ਔਰ ਜਿਹੜੀ ਜਗ੍ਹਾ ਉਹਨਾਂ ਨੂੰ ਦਿੱਤੀ ਹੋਈ ਆ, ਉਹ ਉਹਨਾਂ ਦੀ ਅ, ਅਲੱਗ ਸੈਪਰੇਟ ਜਗ੍ਹਾ ਹੈ ਔਰ ਇਹ ਸਾਡੀ ਇੰਪਰੂਵਮੈਂਟ ਟਰਸਟ ਦੀ ਜਗ੍ਹਾ ਜਿਹਦੇ 'ਚ ਅਸੀਂ ਬਾਥਰੂਮ ਬਣਾਉਣ ਜਾ ਰਹੇ ਹਾਂ। ਹਰਵੀਰ ਕੌਰ ਲੜਕੀ ਹੈ ਅ, ਜੋ ਪ੍ਰੋਟੈਸਟ ਕਰ ਰਹੀ ਹੈ। ਮੈਂ ਮੇਰਾ ਇੱਕ ਮੈਸੇਜ ਉਹਨਾਂ ਨੂੰ ਕਨਵੇ ਕਰ ਦਿਓ ਵੀ
ਫਰੀਦਕੋਟ ਦੀ ਪ੍ਰਸਿੱਧ ਬਾਬਾ ਫਰੀਦ ਮਾਰਕੀਟ ਵਿੱਚ ਬਾਥਰੂਮ ਸਹੂਲਤ ਦੀ ਕਮੀ ਨੂੰ ਲੈ ਕੇ ਕਾਫੀ ਸਮੇਂ ਤੋਂ ਦੁਕਾਨਦਾਰਾਂ ਅਤੇ ਆਉਣ ਵਾਲੇ ਲੋਕਾਂ ਵੱਲੋਂ ਨਾਰਾਜ਼ਗੀ ਜ਼ਾਹਰ ਕੀਤੀ ਜਾ ਰਹੀ ਸੀ। ਲੋਕਾਂ ਦੀ ਇਸ ਜਾਇਜ਼ ਮੰਗ ਨੂੰ ਧਿਆਨ ਵਿੱਚ ਰੱਖਦੇ ਹੋਏ ਇੰਪਰੂਵਮੈਂਟ ਟਰਸਟ ਫਰੀਦਕੋਟ ਨੇ ਹੁਣ ਇੱਕ ਵੱਡਾ ਫੈਸਲਾ ਲਿਆ ਹੈ। ਟਰਸਟ ਵੱਲੋਂ ਮਾਰਕੀਟ ਦੇ ਕੋਨੇ ਵਿੱਚ ਮੌਜੂਦਾ ਖਾਲੀ ਪਈ ਜਗ੍ਹਾ ਤੇ ਲਗਭਗ ਪੰਦਰਾਂ ਲੱਖ ਰੁਪਏ ਦੀ ਲਾਗਤ ਨਾਲ ਇਨਡੋਰ ਬਾਥਰੂਮ ਬਣਾਉਣ ਦਾ ਪ੍ਰੋਜੈਕਟ ਸ਼ੁਰੂ ਕੀਤਾ ਜਾ ਰਿਹਾ ਹੈ। ਇਹ ਨਵਾਂ ਬਾਥਰੂਮ ਆਧੁਨਿਕ ਸੁਵਿਧਾਵਾਂ ਨਾਲ ਲੈਸ ਹੋਵੇਗਾ, ਜਿਸ ਵਿੱਚ ਲੇਡੀਜ਼ ਅਤੇ ਜੈਂਟਸ ਲਈ ਵੱਖ-ਵੱਖ ਸੈਕਸ਼ਨ ਹੋਣਗੇ। ਸਾਫ਼ ਸੁਥਰੇ ਟਾਇਲਟ, ਪਾਣੀ ਦੀ ਸੁਵਿਧਾ ਅਤੇ ਸੁਗੰਧਿਤ ਵਾਤਾਵਰਣ ਨਾਲ ਇਹ ਮਾਰਕੀਟ ਦਾ ਇੱਕ ਸ਼ਾਨਦਾਰ ਸੁਧਾਰਕ ਪ੍ਰੋਜੈਕਟ ਹੋਵੇਗਾ। ਇਸ ਤੋਂ ਇਲਾਵਾ ਟਰਸਟ ਵੱਲੋਂ ਰੋਜ਼ਾਨਾ ਸਫਾਈ ਦੀ ਜ਼ਿੰਮੇਵਾਰੀ ਲਈ ਇੱਕ ਵਿਅਕਤੀ ਦੀ ਤਾਇਨਾਤੀ ਵੀ ਕੀਤੀ ਜਾਵੇਗੀ, ਤਾਂ ਜੋ ਇਹ ਬਾਥਰੂਮ ਹਮੇਸ਼ਾ ਸਾਫ਼ ਰਹਿਣ ਅਤੇ ਉੱਥੇ ਕੋਈ ਗਲਤ ਕਿਸਮ ਦੇ ਲੋਕ ਨਾ ਆ ਸਕਣ। ਇਸ ਸੰਬੰਧੀ ਚੇਅਰਮੈਨ ਇੰਪਰੂਵਮੈਂਟ ਟਰਸਟ ਨੇ ਦੱਸਿਆ ਕਿ ਜਿਹੜੇ ਧਰਨਾ ਪ੍ਰਦਰਸ਼ਨ ਲਗਾਉਣ ਦੀ ਸੋਚ ਰਹੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਇਸ ਨੂੰ ਸਿਆਸੀ ਰੰਗਤ ਨਾ ਦਿੱਤੀ ਜਾਵੇ, ਕਿਉਂਕਿ ਇਹ ਕੰਮ ਸਾਰਿਆਂ ਦੀ ਭਲਾਈ ਨੂੰ ਧਿਆਨ ਵਿੱਚ ਰੱਖ ਕੇ ਹੀ ਕੀਤਾ ਜਾ ਰਿਹਾ ਹੈ। ਕੀ ਕਹਿੰਦੇ ਨੇ ਚੇਅਰਮੈਨ ਇੰਪਰੂਵਮੈਂਟ ਟਰਸਟ, ਆਓ ਦੇਖਦੇ ਹਾਂ ਇਸ ਰਿਪੋਰਟ ਵਿੱਚ।
ਇੰਪਰੂਵਮੈਂਟ ਟਰਸਟ ਦੀ ਮਾਰਕੀਟ ਹੈ ਜੀ, ਬਾਬਾ ਫਰੀਦ ਮਾਰਕੀਟ। ਉਹਦੇ 'ਚ ਬਾਥਰੂਮਾਂ ਨੂੰ ਲੈ ਕੇ ਤੁਹਾਨੂੰ ਸਾਰਿਆਂ ਨੂੰ ਪਤਾ ਰੌਲਾ ਪੈ ਰਿਹਾ। ਇੰਪਰੂਵਮੈਂਟ ਟਰਸਟ ਦੀ ਵੇਕੈਂਟ ਜਗ੍ਹਾ ਪਈ ਹੈ ਇੱਕ ਕੋਰਨਰ 'ਤੇ, ਉਹਦੇ 'ਤੇ ਪੰਦਰਾਂ ਲੱਖ ਰੁਪਏ ਦੀ ਲਾਗਤ ਨਾਲ ਇੰਪਰੂਵਮੈਂਟ ਟਰਸਟ ਇਨਡੋਰ ਬਾਥਰੂਮ ਬਣਾਉਣ ਜਾ ਰਿਹਾ, ਜਿਹਦੇ 'ਚ ਲੇਡੀਜ਼ ਲਈ ਵੀ ਅਤੇ ਜੈਂਟਸ ਲਈ ਵੀ ਬਹੁਤ ਵਧੀਆ ਸ਼ਾਨਦਾਰ ਬਾਥਰੂਮ ਬਣਾਉਣ ਜਾ ਰਹੇ ਹਾਂ ਔਰ ਇੱਕ ਆਦਮੀ ਪੁਆਇੰਟ ਕਰਨ ਜਾ ਰਹੇ ਹਾਂ ਜਿਹੜਾ ਡੇਲੀ ਉਸਨੂੰ ਕਲੀਨ ਕਰੂਗਾ, ਤਾਂ ਜੋ ਉੱਥੇ ਕੋਈ ਉਹੋ ਜਿਹੇ ਨਸ਼ੇੜੀ ਜਾਂ ਕੋਈ ਉਹੋ ਜਿਹੇ ਲੋਕ ਨਾ ਆਉਣ ਅਤੇ ਇੱਕ ਜਿਹੜਾ ਹੈਗਾ ਬਾਥਰੂਮ ਕਲੀਨ ਰਹਿਣ। ਸੋ ਉਹਦੇ ਕਰਕੇ ਇੰਪਰੂਵਮੈਂਟ ਟਰਸਟ ਉੱਥੇ ਜਿਹੜਾ ਲੋਕਾਂ ਦੀ ਡਿਮਾਂਡ 'ਤੇ, ਆ ਦੇਖੋ ਮੇਰੇ ਕੋਲੇ ਬਾਬਾ ਫਰੀਦ ਮਾਰਕੀਟ ਦੇ ਸਮੂਹ ਦੁਕਾਨਦਾਰਾਂ ਵੱਲੋਂ ਐਪਲੀਕੇਸ਼ਨ ਆਈ ਸੀ ਔਰ ਲਗਭਗ ਸਾਰੇ ਦੁਕਾਨਦਾਰਾਂ ਦੇ ਸਾਈਨ ਤੇ ਮੋਬਾਈਲ ਨੰਬਰ ਹੈ। ਉਹ ਘੱਟੋ ਘੱਟ ਦਸ ਤੋਂ ਬਾਰਾਂ ਵਾਰ ਇੱਥੇ ਚੱਕਰ ਮਾਰ ਕੇ ਗਏ ਵੀ ਚੇਅਰਮੈਨ ਸਾਹਿਬ, ਇੱਥੇ ਤੁਸੀਂ ਬਾਥਰੂਮ ਬਣਾ ਕੇ ਦਿਓ। ਫਿਰ ਅਸੀਂ ਲੋਕਾਂ ਦੀ ਰਾਏ ਲਈ ਵੀ ਕਿੱਥੇ ਬਣਾਏ ਜਾਣ। ਫਿਰ ਉਹ ਮਾਰਕੀਟ ਵਾਲਿਆਂ ਨੇ ਹੀ ਦੱਸਿਆ ਕਿ ਇਹ ਵੇਕੈਂਟ ਏਰੀਆ ਤੁਹਾਡਾ ਪਿਆ ਜੀ, ਤੁਸੀਂ ਬਾਥਰੂਮ ਜਿਹੜੇ ਹੈਗੇ ਆ ਇੱਥੇ ਬਣਾ ਦਿਓ ਔਰ ਅਸੀਂ ਉਹ ਵੇਕੈਂਟ ਏਰੀਆ ਦੇਖ ਕੇ ਉੱਥੇ ਅਸੀਂ ਬਾਥਰੂਮ ਬਣਾਉਣ ਜਾ ਰਹੇ ਹਾਂ। ਹੁਣ ਉੱਥੇ ਇੱਕ ਕੋਈ ਸਕੂਲ ਵਾਲੇ ਆ, ਖਾਲਸਾ ਸਕੂਲ ਵਾਲੇ, ਉਹ ਇਹ ਇਸ਼ੂ ਰੇਜ਼ ਕਰ ਰਹੇ ਹੈ ਕਿ ਇੱਥੋਂ ਕੁੜੀਆਂ ਦਾ ਰਸਤਾ ਹੈ ਜੀ। ਬੇਸਿਕਲੀ ਉਹ ਇਸ ਨੂੰ ਕੋਈ ਹੋਰ ਹੀ ਮੋੜ ਦੇਣਾ ਚਾਹੁੰਦੇ ਹੈ, ਬਟ ਅਸਲ ਦੇ ਵਿੱਚ ਉਹ ਜਿਹੜਾ ਸਕੂਲ ਆ ਉਹ ਕੋ ਐਜੂਕੇਸ਼ਨ ਸਕੂਲ ਹੈ, ਸਕੂਲ ਦੇ ਵਿੱਚ ਵੀ ਬਾਥਰੂਮ ਹੁੰਦੇ ਹੈ।
ਜੇ ਨਹੀਂ ਬਾਥਰੂਮ ਬਣਦੇ ਤਾਂ ਤੁਸੀਂ ਅੱਜ ਵੀ ਉੱਥੇ ਜਾ ਕੇ ਦੇਖ ਲਓ, ਲੋਕ ਓਪਨ 'ਚ ਬਾਥਰੂਮ ਕਰਦੇ ਹੈ, ਜਿਹਦੇ ਨਾਲ ਉੱਥੇ ਗੰਦਗੀ ਫੈਲੀ ਹੋਈ ਹੈ, ਲੋਕ ਉੱਥੇ ਖੜ੍ਹ ਨਹੀਂ ਸਕਦੇ। ਬਾਥਰੂਮ ਬਣਨ ਨਾਲ ਤਾਂ ਉੱਥੋਂ ਜਿਹੜੀਆਂ ਬੇਟੀਆਂ ਨੇ ਲੰਘਣਾ, ਉਹਨਾਂ ਨੂੰ ਸੌਖਾ ਹੋ ਜਾਊਗਾ, ਕਿਉਂਕਿ ਲੋਕ ਅੰਦਰ ਜਾ ਕੇ ਬਾਥਰੂਮ ਕਰਨਗੇ। ਹੁਣ ਲੋਕ ਜਿਹੜੇ ਹੈਗੇ ਆ ਉਹ ਓਪਨ 'ਚ ਬਾਥਰੂਮ ਕਰਦੇ ਆ, ਜਿਹਦੇ ਕਰਕੇ ਲੋਕਾਂ ਨੂੰ ਉੱਥੇ ਬਹੁਤ ਸਮੱਸਿਆ ਅਤੇ ਦਿੱਕਤ ਹੈ।
ਤੁਸੀਂ ਇੱਕ ਗੱਲ ਕੀ ਆ, ਲੋਕਾਂ ਵੱਲੋਂ ਵੀ ਇੱਕ ਗੱਲ ਉਠਾਈ ਜਾ ਰਹੀ ਹੈ ਕਿ ਉੱਥੇ ਸਕੂਲ ਦਾ ਗੇਟ ਹੈ, ਹਾਲਾਂਕਿ ਸਕੂਲ ਦਾ ਗੇਟ ਅੱਜ ਤੋਂ ਪਹਿਲਾਂ ਤਾਂ ਉੱਥੇ ਹੈ ਹੀ ਨਹੀਂ।
ਜੀ। ਪਿਛਲੇ ਸਮੇਂ ਦੌਰਾਨ ਉਹਨਾਂ ਨੇ ਤਿੰਨ ਸੌ ਗਜ ਦੇ ਕਰੀਬ ਜਗ੍ਹਾ ਜਿਹੜੀ ਹੈਗੀ ਇੰਪਰੂਵਮੈਂਟ ਟਰੱਸਟ ਤੋਂ ਖਰੀਦੀ ਹੈ ਵੀ ਅਸੀਂ ਇੱਥੇ ਸਕੂਲ ਦਾ ਗੇਟ ਬਣਾਉਣਾ, ਪਰ ਉਹ ਉਹਨਾਂ ਦੀ ਜਗ੍ਹਾ ਹੈ ਜੀ, ਸਾਡਾ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ, ਨਾ ਸਕੂਲ ਨਾਲ, ਨਾ ਸਕੂਲ ਦੇ ਗੇਟ ਨਾਲ। ਸਾਡੀ ਇੱਕ ਸੈਪਰੇਟ ਸੌ ਗਜ ਜਗ੍ਹਾ ਹੈਗੀ ਹੈ ਇੰਪਰੂਵਮੈਂਟ ਟਰੱਸਟ ਦੀ, ਅਸੀਂ ਉੱਥੇ ਬਾਥਰੂਮ ਬਣਾਉਣ ਜਾ ਰਹੇ ਹਾਂ ਔਰ ਬਹੁਤ ਸ਼ਾਨਦਾਰ ਬਾਥਰੂਮ ਬਣਾਉਣ ਜਾ ਰਹੇ ਹਾਂ। ਉੱਥੇ ਮਾਰਕੀਟ ਦੇ ਵਿੱਚ ਕਰੀਬ ਸੌ ਦੇ ਦੁਕਾਨ ਹੈ ਔਰ ਉੱਥੇ ਪੱਚੀ ਤੋਂ ਤੀਹ ਦੁਕਾਨਾਂ ਦੇ ਉੱਪਰ ਕੁੜੀਆਂ ਲੱਗੀਆਂ ਹੋਈਆਂ, ਜਿਨ੍ਹਾਂ ਨੂੰ ਜਦੋਂ ਬਾਥਰੂਮ ਦੀ ਪ੍ਰੋਬਲਮ ਆਉਂਦੀ ਹੈ, ਉਹ ਵਿਚਾਰੀਆਂ ਕਦੇ ਕਿਸੇ ਦੇ ਘਰੇ ਜਾਂਦੀਆਂ, ਕਦੇ ਉਹ ਆਪਣਾ ਉਹਨਾਂ ਦਾ ਘਰ ਨੇੜੇ ਆ ਸਕੂਟੀ 'ਤੇ ਜਾਂਦੀਆਂ, ਕਦੇ ਹੋਰ ਦੁਕਾਨਾਂ 'ਤੇ ਜਾ ਕੇ ਰਿਕੁਐਸਟ ਕਰਦੀਆਂ, ਜਿਹਦੇ ਕਰਕੇ ਲੋਕਾਂ ਨੂੰ ਬਹੁਤ ਵੱਡੀ ਉਹਦੀ ਜਿਹੜੀ ਬੱਚੀਆਂ ਨੂੰ ਤਕਲੀਫ ਹੈ। ਸੋ ਇੰਪਰੂਵਮੈਂਟ ਟਰੱਸਟ ਤਾਂ ਪਬਲਿਕ ਇੰਟਰਸਟ ਦੇ ਵਿੱਚ ਕੰਮ ਕਰਦਾ, ਲੋਕਾਂ ਦੇ ਹਿੱਤਾਂ ਨੂੰ ਧਿਆਨ 'ਚ ਰੱਖ ਕੇ ਅਸੀਂ ਇਹ ਬਾਥਰੂਮ ਬਣਾਉਣੇ। ਉਹ 'ਚ ਕੋਈ ਮੇਰਾ ਪਰਸਨਲੀ ਤਾਂ ਕੁਛ ਵੀ ਨਹੀਂ ਹੈਗਾ। ਜੇ ਲੋਕਾਂ ਨੇ ਸਾਡੇ ਕੋਲੇ ਡਿਮਾਂਡ ਕੀਤੀ ਹੈ ਵੀ ਤੁਸੀਂ ਬਾਥਰੂਮ ਬਣਾਓ, ਤਾਂ ਇਸ ਕਰਕੇ ਅਸੀਂ ਬਾਥਰੂਮ ਬਣਾਉਣ ਜਾ ਰਹੇ ਹਾਂ। ਪਰ ਕੁਛ ਲੋਕ ਇਹਨੂੰ ਹੋਰ ਹੀ ਰੰਗਤ ਦੇ ਕੇ, ਐਕਚੁਅਲੀ ਮੈਨੂੰ ਤਾਂ ਦੁੱਖ ਹੈ ਇਸ ਗੱਲ ਦਾ ਵੀ ਪਿਛਲੇ ਚਾਲੀ ਸਾਲਾਂ ਤੋਂ ਇੱਥੇ ਪ੍ਰੋਪਰਲੀ ਕੋਈ ਬਾਥਰੂਮ ਹੈ ਨਹੀਂ ਸੀ। ਪਹਿਲਾਂ ਵੀ ਬਾਥਰੂਮ ਇਸੇ ਜਗ੍ਹਾ 'ਤੇ ਬਣੇ ਹੋਏ ਸੀ, ਪਰ ਉਹ ਪ੍ਰੋਪਰ ਨਹੀਂ ਬਣੇ ਹੋਏ ਸੀਗੇ, ਉਹਨਾਂ 'ਚ ਬਹੁਤ ਗੰਦਗੀ ਸੀ। ਸੋ ਉਹ ਡਿਮੋਲਿਸ਼ ਕਰਤੇ, ਹੁਣ ਅਸੀਂ ਨਵੇਂ ਬਣਾਉਣ ਜਾ ਰਹੇ ਹਾਂ। ਬਹੁਤ ਵਧੀਆ ਤਰੀਕੇ ਨਾਲ ਬਾਥਰੂਮ ਬਣਾਵਾਂਗੇ ਔਰ ਇੱਕ ਬੰਦਾ ਵੀ ਅਪੁਆਇੰਟ ਕਰਾਂਗੇ ਤਾਂ ਕਿ ਇਹ ਨਾ ਹੋਵੇ ਬਈ ਸਾਲ ਬਾਅਦ ਇਹ ਫਿਰ ਗੰਦੇ ਹੋ ਜਾਣ ਅਤੇ ਲੋਕਾਂ ਨੂੰ ਉੱਥੋਂ ਜਿਹੜੀ ਹੈਗੀ ਹੈ ਸਮੈਲ ਆਵੇ। ਤੁਹਾਡੇ ਦੇਣਦਾਰ ਹੋਵਾਂਗੇ ਜੇ ਉਹ ਗਰੀਨ ਏਰੀਆ ਕਹਿ ਰਹੇ ਆ ਵੀ ਜਿਹੜਾ ਇਹ ਗਰੀਨ ਲੈਂਡ ਏਰੀਆ ਹੈ ਵੀ ਇੱਥੇ ਗਰੀਨਰੀ ਵਾਸਤੇ, ਬਿਲਕੁਲ ਨਹੀਂ, ਇਹ ਵੇਕੈਂਟ ਏਰੀਆ, ਇੰਪਰੂਵਮੈਂਟ ਟਰੱਸਟ ਦਾ ਏਰੀਆ, ਇਹਦੇ 'ਚ ਉਹਨਾਂ ਦਾ ਕੋਈ ਲੈਣਾ ਦੇਣਾ ਨਹੀਂ। ਔਰ ਜਿਹੜੀ ਜਗ੍ਹਾ ਉਹਨਾਂ ਨੂੰ ਦਿੱਤੀ ਹੋਈ ਆ ਉਹ ਉਹਨਾਂ ਦੀ ਅਲੱਗ ਜ ਸੈਪਰੇਟ ਜਗ੍ਹਾ ਔਰ ਇਹ ਸਾਡੀ ਇੰਪਰੂਵਮੈਂਟ ਟਰੱਸਟ ਦੀ ਜਗ੍ਹਾ ਜਿਹਦੇ 'ਚ ਅਸੀਂ ਬਾਥਰੂਮ ਬਣਾਉਣ ਜਾ ਰਹੇ ਹਾਂ। ਕੰਮ ਅੱਜ ਸਟਾਰਟ ਕਰਤਾ ਜੀ, ਜਿਹੜਾ ਨਜਾਇਜ਼ ਤੌਰ 'ਤੇ ਜਿਹੜੀ ਕੰਧ ਕੀਤੀ ਹੋਈ ਸੀ ਉਹ ਡਿਮੋਲਿਸ਼ ਕਰਤੀ ਔਰ ਉੱਥੇ ਜਿਹੜਾ ਹੈਗਾ ਹੁਣ ਸਟਾਰਟ ਕਰਤਾ ਜੀ। ਮੇਰੇ ਧਿਆਨ 'ਚ ਆਇਆ ਕੋਈ ਹਰਵੀਰ ਕੌਰ ਲੜਕੀ ਹੈ ਜੋ ਪ੍ਰੋਟੈਸਟ ਕਰ ਰਹੀ ਹੈ। ਮੈਂ ਮੇਰਾ ਇੱਕ ਮੈਸੇਜ ਉਹਨਾਂ ਨੂੰ ਕਨਵੇ ਕਰ ਦਿਓ ਵੀ ਠੀਕ ਹਰ ਚੀਜ਼ ਨੂੰ ਸਿਆਸੀ ਰੰਗਤ ਨਹੀਂ ਦੇਣੀ ਚਾਹੀਦੀ। ਮੇਰੀ ਛੋਟੀ ਭੈਣ ਹੈ, ਬੱਚੀ ਹੈ ਮੇਰੀ, ਉਹਨੂੰ ਬੇਨਤੀ ਹੈ ਕਿ ਇਹ ਮਾਤਾਵਾਂ ਭੈਣਾਂ ਦੇ ਧਿਆਨ ਨੂੰ ਹਿੱਤ 'ਚ ਰੱਖ ਕੇ ਅਸੀਂ ਇਹ ਬਾਥਰੂਮ ਬਣਾਉਣ ਜਾ ਰਹੇ ਹਾਂ ਔਰ ਤੁਸੀਂ ਪਹਿਲਾਂ ਇਹਨੂੰ ਸਮਝੋ, ਮੇਰੇ ਤੋਂ ਡਿਜ਼ਾਇਨ ਲੈ ਲਓ। ਇਹਦੀ ਬਾਊਂਡਰੀ ਵਾਲ ਵੀ ਹੋਣੀ ਹੈ ਔਰ ਪ੍ਰੋਪਰ ਤਰੀਕੇ ਨਾਲ ਇਹਨੂੰ ਜਿਹੜਾ ਹੈਗਾ ਬਣਾਇਆ ਜਾਊਗਾ ਵਧੀਆ, ਇਹਦੇ 'ਚ ਸੀਟਸ ਵਗੈਰਾ ਲਾ ਕੇ, ਕੋਈ ਇਹ ਨਹੀਂ ਹੈਗਾ ਵੀ ਟਾਈਮ ਪਾਸ ਕੀਤਾ ਜਾਊਗਾ।
ਹਾਂ, ਬਿਲਕੁਲ, ਨਕਸ਼ਾ ਤਿਆਰ ਹੋ ਗਿਆ ਜੀ, ਸਾਰਾ ਕੁਝ ਹੋ ਗਿਆ, ਟੈਂਡਰ ਹੋ ਗਏ, ਹੁਣ ਵਰਕ ਆਰਡਰ ਦੇਤਾ, ਹੁਣ ਕੰਮ ਸ਼ੁਰੂ ਹੋਣਾ। ਔਰ ਮੇਰੀ ਹੱਥ ਜੋੜ ਕੇ ਬੇਨਤੀ ਹੈ ਵੀ ਇਹਨੂੰ ਸਿਆਸੀ ਰੰਗਤ ਨਾ ਦਿਓ, ਲੋਕ ਹਿੱਤ 'ਚ ਕੰਮ ਹੈ ਅਤੇ ਬਾਥਰੂਮ ਨੂੰ ਜਿਹੜਾ ਹੈਗਾ ਬੰਦ ਦਿੱਤਾ ਜਾਵੇ।